ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ Hazu cadre channel ਤੇ। ਜਿਹੜੇ ਸਟੂਡੈਂਟਸ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਲੇਟੈਸਟ ਵੀਡੀਓ ਦਾ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ, ਤਾਂ ਅੱਜ ਦਾ ਲੇਟੈਸਟ ਅਪਡੇਟ ਹੈ ਜੀ, ਪੰਜਾਬ ਦੇ 20 ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੋਸਟ ਆਈਆਂ ਨੇ। ਆ ਇਹਨਾਂ ਦਾ ਐਡਵਰਟਾਈਜ਼ ਨੰਬਰ ਹੈ। ਪੰਜਾਬੀ, ਇੰਗਲਿਸ਼, ਕੰਪਿਊਟਰ ਵਿਗਿਆਨ, ਸਹਾਇਕ ਲਾਇਬ੍ਰੇਰੀਅਨ, ਪ੍ਰਬੰਧਨ, ਡੈਰੀ ਵਿਗਿਆਨ, ਗਣਿਤ ਤੇ ਹੋਰ, ਠੀਕ ਹੈ, ਬਹੁਤ ਸਾਰੇ ਸਬਜੈਕਟਸ ਦੀਆਂ ਵੈਕੈਂਸੀਜ਼ ਆਈਆਂ ਨੇ। ਲਾਸਟ ਡੇਟ ਹੈ ਜਿਹੜੀ ਉਹ ਤੁਹਾਡੀ ਰਹੇਗੀ ਅਪਲਾਈ ਕਰਨ ਦੀ 9 ਜੁਲਾਈ 2025। ਆਨਲਾਈਨ ਅਪਲਾਈ ਹੋਏਗਾ। ਠੀਕ ਹੈ ਜੀ, ਅੱਗੇ ਆਪਾਂ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਕਿਹੜੇ ਕਾਲਜ ਦੇ ਵਿੱਚ ਵੈਕੈਂਸੀਆਂ ਨੇ। ਠੀਕ ਹੈ ਜੀ, ਤੁਸੀਂ ਕਿਸ ਤਰ੍ਹਾਂ ਅਪਲਾਈ ਕਰਨਾ, ਕੀ ਸਾਰਾ ਪ੍ਰੋਸੈਸ ਰਹੇਗਾ, ਪੂਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਬਣੇ ਰਹੋ ਆਪਣੀ ਵੀਡੀਓ ਦੇ ਨਾਲ ਅੰਤ ਤੱਕ। ਠੀਕ ਹੈ, ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਠੀਕ ਹੈ ਜੀ, ਤਾਂ ਇਹ ਜਿਹੜੀਆਂ ਵੈਕੈਂਸੀਜ਼ ਨੇ, ਇਹ ਆਈਆਂ ਨੇ ਜੀ ਡਾਇਰੈਕਟੋਰੇਟ, ਠੀਕ ਹੈ, ਐਜੂਕੇਸ਼ਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਇਹ ਵੈਕੈਂਸੀਜ਼ ਆਊਟ ਕੀਤੀਆਂ ਗਈਆਂ ਨੇ। ਕਾਲਜਾਂ ਦੇ ਵਿੱਚ ਟੀਚਿੰਗ ਵੈਕੈਂਸੀਜ਼ ਆਈਆਂ ਨੇ। ਠੀਕ ਹੈ ਜੀ, ਸੈਸ਼ਨ 2025-26 ਦੇ ਲਈ ਵੈਕੈਂਸੀਜ਼ ਨੇ। ਐਡਹਾਕ ਬੇਸ ਤੇ ਜਿਹੜੀ ਇਹ ਵੈਕੈਂਸੀਜ਼ ਫਿਲ ਕੀਤੀਆਂ ਜਾਣਗੀਆਂ। ਸਹਾਇਕ ਪ੍ਰੋਫੈਸਰ ਦੀਆਂ ਵੈਕੈਂਸੀਜ਼ ਹੈ। ਆਨਲਾਈਨ ਅਪਲਾਈ ਜਿਹੜਾ ਤੁਸੀਂ ਕਰਨਾ ਹੋਏਗਾ। ਠੀਕ ਹੈ, ਅਪਲਾਈ ਕਰਨ ਦੇ ਲਈ ਕੀ ਸ਼ਰਤਾਂ ਹੋਣਗੀਆਂ, ਅੱਗੇ ਗੱਲ ਕਰ ਲੈਂਦੇ ਹਾਂ। ਅਪਲਾਈ ਕਰਨ ਦੀ ਲਾਸਟ ਡੇਟ 9 ਜੁਲਾਈ 2025 ਰਹੇਗੀ। ਠੀਕ ਹੈ ਜੀ, ਆਨਲਾਈਨ ਅਪਲਾਈ ਹੈ ਜਿਹੜਾ ਤੁਸੀਂ 3 ਜੁਲਾਈ ਤੋਂ ਸ਼ੁਰੂ ਹੋ ਜਾਏਗਾ। ਠੀਕ ਹੈ, 3 ਜੁਲਾਈ ਤੋਂ ਅਪਲਾਈ ਹੋ ਗਿਆ, ਸ਼ੁਰੂ ਹੋ ਗਿਆ ਤੇ 9 ਜੁਲਾਈ ਹੈ ਜਿਹੜੀ ਲਾਸਟ ਹੋਏਗੀ। ਮਤਲਬ ਇਹਨਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਰਜਿਸਟ੍ਰੇਸ਼ਨ ਫੀਸ ਹੈ ਜਿਹੜੀ ਉਹ 500 ਰੁਪਏ ਰਹੇਗੀ। ਜਦੋਂ ਤੁਸੀਂ ਆਨਲਾਈਨ ਅਪਲਾਈ ਕਰੋਗੇ ਤਾਂ ਉੱਥੇ ਨਾਲ ਦੀ ਨਾਲ ਤੁਸੀਂ 500 ਰੁਪਏ ਰਜਿਸਟ੍ਰੇਸ਼ਨ ਫੀਸ ਵੀ ਫਿਲ ਕਰੋਗੇ। ਠੀਕ ਹੈ ਜੀ, ਤਾਂ ਇੰਪੋਰਟੈਂਟ ਇੰਸਟਰਕਸ਼ਨ ਜਿਹੜੀਆਂ ਨੇ ਜਾਣ ਲੈਂਦੇ ਆ। ਆਨਲਾਈਨ ਅਪਲਾਈ ਹੋਏਗਾ ਕੇਵਲ, ਠੀਕ ਹੈ, ਓਨਲੀ ਆਨਲਾਈਨ ਅਪਲਾਈ ਮੋਡ 'ਤੇ ਹੀ ਇਹ ਜਿਹੜੀਆਂ ਮੰਨੀਆਂ ਜਾਣਗੀਆਂ ਅਰਜ਼ੀਆਂ ਜੋ ਵੀ ਤੁਸੀਂ ਭੇਜੋਗੇ। ਠੀਕ ਹੈ ਜੀ, ਆ ਇਹਨਾਂ ਦੀ ਸਾਈਟ ਹੈ www.desgpc.org, ਇਹ 'ਤੇ ਜਾ ਕੇ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ ਆਪਣਾ ਫਾਰਮ ਤੇ ਇਸ ਵੈਬਸਾਈਟ ਦਾ ਲਿੰਕ ਤੁਹਾਨੂੰ ਆਪਣੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਵੀ ਮਿਲ ਜਾਏਗਾ, ਉੱਥੋਂ ਜਾ ਕੇ ਵੀ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਠੀਕ ਹੈ, ਕੰਪਿਊਟਰ, ਲੈਪਟਾਪ, ਮੋਬਾਈਲ ਕਿਸ 'ਤੇ ਵੀ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ, ਪੋਸਟ ਬਾਏ ਹੈਂਡ ਇਹ ਕਦੇ ਕੋਈ ਐਕਸੈਪਟ ਨਹੀਂ ਕੀਤਾ ਜਾਏਗਾ। ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਪੋਸਟ ਕਰ ਦੋਗੇ ਫਾਰਮ ਨੂੰ ਜਾਂ ਬਾਏ ਹੈਂਡ ਦੇ ਆਉਂਗੇ ਤਾਂ ਉਹ ਐਕਸੈਪਟ ਨਹੀਂ ਕਰਨਗੇ। ਠੀਕ ਹੈ, ਇਹ ਪੋਸਟਾਂ ਸਿਰਫ 25-26 ਸੈਸ਼ਨ ਦੇ ਲਈ ਫਿਲ ਕੀਤੀਆਂ ਜਾਣਗੀਆਂ। ਠੀਕ ਹੈ ਜੀ, ਇਹਦੇ ਲਈ ਮਿਨੀਮਮ ਤੁਹਾਡੇ ਜਿਹੜੇ ਗ੍ਰੈਜੂਏਸ਼ਨ ਦੇ ਵਿੱਚ 50% ਮਾਰਕਸ ਹੋਣੇ ਚਾਹੀਦੇ ਆ ਤੇ ਪੋਸਟ ਗ੍ਰੈਜੂਏਸ਼ਨ ਦੇ ਵਿੱਚ 55% ਮਾਰਕਸ ਹੋਣੇ ਲਾਜ਼ਮੀ ਹੈ। ਠੀਕ ਹੈ ਜੀ, ਇਸ ਤੋਂ ਇਲਾਵਾ UGC PhD ਜਿਹੜੇ ਕੈਂਡੀਡੇਟ ਹੈ ਉਹ ਵੀ ਅਪਲਾਈ ਕਰ ਸਕਦੇ ਆ ਤੇ ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਊਗੀ।
ਠੀਕ ਹੈ ਜੀ। ਤਾਂ ਜਿਹੜੇ ਕਾਲਜ ਸਕੂਲ ਹੁੰਦੇ ਆ, ਉਹਦੇ ਲਈ ਕੈਂਡੀਡੇਟ ਦੇ 55% ਮਾਰਕਸ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਹੋਣੇ ਚਾਹੀਦੇ ਆ, ਠੀਕ ਹੈ ਜੀ, ਤੇ 50% ਮਾਰਕਸ ਜਿਹੜੇ ਤੁਹਾਡੇ ਬੀਐਡ ਦੇ ਵਿੱਚ ਹੋਣੇ ਚਾਹੀਦੇ ਆ ਤੇ ਪੰਜਾਬੀ ਲੈਵਲ ਤੱਕ ਤੁਸੀਂ ਪੰਜਾਬੀ ਪੜ੍ਹੀ ਹੋਣੀ ਲਾਜ਼ਮੀ ਹੈ, ਠੀਕ ਹੈ ਜੀ। ਤੇ ਜਿਹੜੇ ਗਰਲਜ਼ ਕਾਲਜ ਆ, ਉੱਥੇ ਜ਼ਿਆਦਾਤਰ ਵੂਮੈਨ ਨੂੰ ਹੀ ਜਿਹੜਾ ਪ੍ਰੈਫਰ ਕੀਤਾ ਜਾਊਗਾ, ਉਹਨਾਂ ਨੂੰ ਹੀ ਰੱਖਿਆ ਜਾਊਗਾ। ਸਭ ਤੋਂ ਮੇਨ ਟੌਪਿਕ ਹੈ, ਕਹਿੰਦੇ Sikh candidate should not be ਪਤਿਤ। ਸਿੱਖ ਕੈਂਡੀਡੇਟ ਹੈ ਜਿਹੜਾ, ਠੀਕ ਹੈ ਜੀ, ਸਿੱਖ ਉਮੀਦਵਾਰ ਆ, ਪਤਿਤ ਨਹੀਂ ਹੋਣਾ ਚਾਹੀਦਾ, ਠੀਕ ਹੈ। ਇੰਟਰਵਿਊ ਤੇ ਪਹੁੰਚਣ ਦਾ ਤੁਹਾਨੂੰ ਕੋਈ ਟੀਏ ਡੀਏ ਵਗੈਰਾ ਇਹਨਾਂ ਦੁਆਰਾ ਪੇ ਨਹੀਂ ਕੀਤਾ ਜਾਏਗਾ, ਠੀਕ ਹੈ। ਸੈਲਰੀ ਤੁਹਾਡੀ ਹੈ ਐਜ਼ ਪਰ ਮੈਨੇਜਮੈਂਟ ਨੋਰਮਸ ਦੇ ਅਕੋਰਡਿੰਗ ਰਹੇਗੀ, ਠੀਕ ਹੈ ਜੀ। ਤਾਂ ਜਦੋਂ ਤੁਸੀਂ ਇੰਟਰਵਿਊ ਤੇ ਜਾਓਗੇ, ਇੰਟਰਵਿਊ ਸ਼ਡਿਊਲ ਆ ਜਿਹੜਾ ਬਾਅਦ ਜਾਰੀ ਕੀਤਾ ਜਾਏਗਾ 12 ਤਰੀਕ ਨੂੰ, 12 ਜੁਲਾਈ ਨੂੰ, ਠੀਕ ਹੈ। 9 ਤਰੀਕ ਤੱਕ ਤਾਂ ਤੁਸੀਂ ਆਨਲਾਈਨ ਅਪਲਾਈ ਕਰੋਗੇ, ਤਾਂ ਉਸ ਤੋਂ ਬਾਅਦ 12 ਤਰੀਕ ਨੂੰ ਤੁਹਾਡਾ ਇੰਟਰਵਿਊ ਸ਼ਡਿਊਲ ਜਾਰੀ ਕਰ ਦਿੱਤਾ ਜਾਏਗਾ। ਇੰਟਰਵਿਊ ਤੁਹਾਡੀ ਐਡਰੈਸ ਹੈ ਜਿਹੜਾ ਉਸ ਟਾਈਮ ਹੀ ਦੱਸਣਗੇ ਕਿੱਥੇ ਹੋਏਗੀ। ਤਾਂ ਇੰਟਰਵਿਊ ਦੇ ਵਿੱਚ ਤੁਹਾਡਾ ਰਿਟਨ ਟੈਸਟ ਵੀ ਹੋਏਗਾ ਤੇ ਪਲੱਸ ਤੁਹਾਡਾ ਇੰਟਰਵਿਊ ਵੀ ਹੋਏਗਾ, ਠੀਕ ਹੈ ਜੀ। ਤਾਂ ਉਹਦੇ ਬਾਰੇ ਵੀ ਤੁਹਾਨੂੰ ਜਿਹੜਾ ਅਪਡੇਟ ਕਰ ਦਿੱਤਾ ਜਾਏਗਾ। ਅੱਗੇ ਆਪਾਂ ਡਿਟੇਲ ਦੇ ਵਿੱਚ ਗੱਲ ਕਰ ਲੈਂਦੇ ਹਾਂ ਕਿ ਬਾਬਾ ਅਜੇ ਸਿੰਘ ਖਾਲਸਾ ਕਾਲਜ, ਗੁਰਦਾਸ ਨੰਗਲ, ਗੁਰਦਾਸਪੁਰ, ਠੀਕ ਹੈ। ਇੱਥੇ ਕੰਪਿਊਟਰ ਸਾਇੰਸ ਦੀ ਇੱਕ ਵੈਕੈਂਸੀ ਹੈ ਜੀ, ਮੈਥ ਦੀ ਇੱਕ ਵੈਕੈਂਸੀ ਹੈ, ਠੀਕ ਹੈ, ਜੀਓਲੋਜੀ ਦੀ ਇੱਕ ਵੈਕੈਂਸੀ ਹੈ, ਅਸਿਸਟੈਂਟ ਲਾਇਬ੍ਰੇਰੀਅਨ ਦੀ ਇੱਕ ਵੈਕੈਂਸੀ ਹੈ, ਠੀਕ ਹੈ। ਇਹ ਚਾਰ ਵੈਕੈਂਸੀ ਦਾ ਗੁਰਦਾਸਪੁਰ ਇਸ ਕਾਲਜ ਦੇ ਵਿੱਚ ਫਿਲ ਕੀਤੀ ਜਾਣੀ। ਅਗਲਾ ਕਾਲਜ ਹੈਗਾ ਜੀ ਬੱਬਰ ਅਕਾਲੀ ਮੈਮੋਰੀਅਲ ਖਾਲਸਾ ਕਾਲਜ, ਗੜ੍ਹਸ਼ੰਕਰ, ਹੁਸ਼ਿਆਰਪੁਰ, ਠੀਕ ਹੈ। ਇੱਥੇ ਹੈਗੇ ਜੀ ਐਜੂਕੇਸ਼ਨ ਦੀ ਇੱਕ ਵੈਕੈਂਸੀ ਹੈ, ਕੈਮਿਸਟਰੀ ਦੀ ਇੱਕ ਵੈਕੈਂਸੀ ਹੈ, ਕੰਪਿਊਟਰ ਸਾਇੰਸ ਦੀ ਇੱਕ ਵੈਕੈਂਸੀ ਹੈ, ਫਿਜ਼ਿਕਸ ਦੀ ਇੱਕ ਵੈਕੈਂਸੀ ਹੈ ਤੇ ਮੈਥ ਦੀ ਇੱਕ ਵੈਕੈਂਸੀ ਫੁੱਲ ਟਾਈਮ ਦੀ ਹੈ ਤੇ ਇੱਕ ਪਾਰਟ ਟਾਈਮ ਦੀ ਹੈ, ਦੋ ਵੈਕੈਂਸੀਜ਼ ਹੈ, ਠੀਕ ਹੈ। ਜਿਹੜੇ ਵੀ ਕੈਂਡੀਡੇਟ ਇੱਥੇ ਅਪਲਾਈ ਕਰਨਾ ਚਾਹੁੰਦੇ ਹੋ, ਕਰ ਸਕਦੇ ਆ। ਅਗਲਾ ਕਾਲਜ ਹੈਗਾ ਜੀ ਭਾਈ ਸੰਗਤ ਸਿੰਘ ਖਾਲਸਾ ਕਾਲਜ, ਬੰਗਾ, ਐਸਵੀਐਸ ਨਗਰ, ਤੇ ਇੱਥੇ ਸਿਰਫ ਕੰਪਿਊਟਰ ਸਾਇੰਸ ਦੀਆਂ ਦੋ ਵੈਕੈਂਸੀਜ਼ ਨੇ, ਉਹਨਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈ ਜੀ ਬੀਬੀ ਸ਼ਰਨ ਕੌਰ ਖਾਲਸਾ ਕਾਲਜ, ਸ਼੍ਰੀ ਚਮਕੌਰ ਸਾਹਿਬ, ਰੂਪਨਗਰ। ਇੱਥੇ ਇੰਗਲਿਸ਼ ਦੀ ਇੱਕ ਵੈਕੈਂਸੀ ਹੈ, ਕਮਰਸ ਦੀ ਇੱਕ ਵੈਕੈਂਸੀ ਹੈ, ਠੀਕ ਹੈ, ਕੰਪਿਊਟਰ ਸਾਇੰਸ ਦੀ ਇੱਕ ਵੈਕੈਂਸੀ ਹੈ ਜੀ। ਹਾਂ, ਇੱਥੇ ਤਿੰਨ ਵੈਕੈਂਸੀਜ਼ ਹੈ, ਇੰਗਲਿਸ਼, ਕਮਰਸ ਤੇ ਕੰਪਿਊਟਰ ਸਾਇੰਸ ਦੀਆਂ ਤਿੰਨ ਵੈਕੈਂਸੀਜ਼ ਤੁਸੀਂ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈਗਾ ਜੀ ਗੁਰੂ ਅਰਜਨ ਦੇਵ ਖਾਲਸਾ ਕਾਲਜ, ਚੋਲਾ ਸਾਹਿਬ, ਤਰਨਤਾਰਨ। ਇੱਥੇ ਕੈਮਿਸਟਰੀ ਦੀ ਇੱਕ ਵੈਕੈਂਸੀ ਹੈ ਜੀ, ਮਿਊਜ਼ਿਕ ਵੋਕਲ ਦੀ ਇੱਕ ਹੈ, ਕਮਰਸ ਦੀ ਇੱਕ ਹੈ, ਠੀਕ ਹੈ। ਤਾਂ ਇਹ ਵੈਕੈਂਸੀ ਜਿਹੜੀਆਂ ਤੁਸੀਂ ਤਰਨਤਾਰਨ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈ ਜੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫॉर ਵੂਮੈਨ, ਚਾਰ ਸਾਹਿਬ, ਲੁਧਿਆਣਾ, ਠੀਕ ਹੈ। ਇੱਥੇ ਫਿਜ਼ਿਕਸ ਦੀ ਇੱਕ ਵੈਕੈਂਸੀ ਹੈ, ਮੈਥ ਦੀ ਇੱਕ ਵੈਕੈਂਸੀ ਹੈ ਜੀ, ਠੀਕ ਹੈ। ਇੰਗਲਿਸ਼ ਦੀਆਂ ਤਿੰਨ ਵੈਕੈਂਸੀਜ਼ ਹੈ, ਅਸਿਸਟੈਂਟ ਲਾਇਬ੍ਰੇਰੀਅਨ ਦੀ ਇੱਕ ਵੈਕੈਂਸੀ ਹੈ, ਠੀਕ ਹੈ। ਤਾਂ ਇਹਨਾਂ ਵੈਕੈਂਸੀ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈਗਾ ਜੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ, ਭਗਤਾ ਭਾਈ ਕਾ, ਬਠਿੰਡਾ। ਇੱਥੇ ਕਮਰਸ ਦੀ ਇੱਕ ਵੈਕੈਂਸੀ ਹੈ, ਠੀਕ ਹੈ। ਕੈਮਿਸਟਰੀ ਦੀ ਇੱਕ ਵੈਕੈਂਸੀ ਹੈ ਜੀ, ਪੋਲੀਟੀਕਲ ਸਾਇੰਸ ਇੱਕ ਵੈਕੈਂਸੀ ਹੈ। ਇਹਨਾਂ ਸਬਜੈਕਟਸ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈ ਜੀ ਗੁਰੂ ਨਾਨਕ ਕਾਲਜ, ਸ਼੍ਰੀ ਮੁਕਤਸਰ ਸਾਹਿਬ। ਇੱਥੇ ਕੰਪਿਊਟਰ ਸਾਇੰਸ ਦੀਆਂ ਤਿੰਨ ਵੈਕੈਂਸੀਜ਼ ਹੈ, ਹੋਮ ਸਾਇੰਸ ਦੀ ਇੱਕ ਵੈਕੈਂਸੀ ਹੈ, ਠੀਕ ਹੈ ਜੀ। ਇਹ ਫੁੱਲ ਟਾਈਮ ਵੈਕੈਂਸੀਜ਼ ਹੈ ਤੇ ਜ਼ੂਲੋਜੀ ਦੀ ਜਿਹੜੀ ਉਹ ਪਾਰਟ ਟਾਈਮ ਵੈਕੈਂਸੀ ਤੁਹਾਨੂੰ ਦੇਖਣ ਨੂੰ ਮਿਲੇਗੀ। ਅਗਲਾ ਕਾਲਜ ਹੈ ਗੁਰੂ ਨਾਨਕ ਕਾਲਜ, ਮੋਗਾ। ਇੱਥੇ ਕਮਰਸ ਦੀਆਂ ਦੋ ਵੈਕੈਂਸੀਜ਼ ਹੈ, ਕੰਪਿਊਟਰ ਸਾਇੰਸ ਦੀਆਂ ਵੀ ਦੋ ਵੈਕੈਂਸੀਜ਼ ਹੈ ਜੀ, ਮੈਥ ਦੀ ਇੱਕ ਵੈਕੈਂਸੀ ਹੈ, ਠੀਕ ਹੈ। ਇਹ ਵੈਕੈਂਸੀ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈ ਗੁਰੂ ਨਾਨਕ ਖਾਲਸਾ ਕਾਲਜ, ਦਰੋਲੀ ਕਲਾਂ, ਜਲੰਧਰ। ਇੱਥੇ ਕਮਰਸ ਦੀ ਇੱਕ ਵੈਕੈਂਸੀ ਹੈ, ਜਿਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈ ਖਾਲਸਾ ਕਾਲਜ, ਗੜਦੀਵਾਲਾ, ਹੁਸ਼ਿਆਰਪੁਰ। ਇੱਥੇ ਫਿਜ਼ਿਕਸ ਦੀ ਇੱਕ ਵੈਕੈਂਸੀ ਹੈ। ਅਗਲਾ ਕਾਲਜ ਹੈ ਜੀ ਮਾਤਾ ਗੰਗਾ ਖਾਲਸਾ ਕਾਲਜ, ਕੋਟਨ, ਲੁਧਿਆਣਾ। ਇੱਥੇ ਮੈਥ ਦੀ ਇੱਕ ਵੈਕੈਂਸੀ ਹੈ ਤੇ ਹਿਸਟਰੀ ਦੀ, ਮੈਥ ਦੀ ਫੁੱਲ ਟਾਈਮ ਦੀ ਇੱਕ ਵੈਕੈਂਸੀ ਹੈ ਇੱਥੇ ਜੀ, ਠੀਕ ਹੈ, ਲੁਧਿਆਣਾ ਦੇ ਵਿੱਚ, ਤੇ ਹਿਸਟਰੀ ਦੀ ਪਾਰਟ ਟਾਈਮ ਇੱਕ ਵੈਕੈਂਸੀ ਹੈ, ਠੀਕ ਹੈ। ਅਗਲਾ ਕਾਲਜ ਦਾ ਮਾਤਾ ਗੁਜਰੀ ਖਾਲਸਾ ਕਾਲਜ, ਕਰਤਾਰਪੁਰ, ਜਲੰਧਰ। ਇੱਥੇ ਕੰਪਿਊਟਰ ਸਾਇੰਸ ਦੀਆਂ ਦੋ ਵੈਕੈਂਸੀਜ਼ ਹੈ, ਕੈਮਿਸਟਰੀ ਦੀ ਇੱਕ ਵੈਕੈਂਸੀ ਹੈ, ਠੀਕ ਹੈ। ਇਹਨਾਂ ਵੈਕੈਂਸੀ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈ ਜੀ ਮਾਤਾ ਸਾਹਿਬ ਕੌਰ ਗਰਲਜ਼ ਕਾਲਜ, ਗਹਿਲ, ਬਰਨਾਲਾ। ਇੱਥੇ ਇੰਗਲਿਸ਼ ਦੀ ਇੱਕ ਵੈਕੈਂਸੀ ਤੁਹਾਨੂੰ ਦੇਖਣ ਨੂੰ ਮਿਲੇਗੀ, ਇੰਗਲਿਸ਼ ਵਾਲੇ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਆ। ਅਗਲਾ ਕਾਲਜ ਹੈ ਮਾਤਾ ਸਾਹਿਬ ਕੌਰ ਖਾਲਸਾ ਕਾਲਜ, ਤਲਵੰਡੀ ਭਾਈ। ਇੱਥੇ ਕਮਰਸ ਦੀ ਇੱਕ ਵੈਕੈਂਸੀ ਹੈ, ਬੋਟਨੀ ਇੱਕ ਵੈਕੈਂਸੀ ਹੈ। ਸਿਰਫ ਕਮਰਸ ਤੇ ਬੋਟਨੀ ਵਾਲੇ ਅਪਲਾਈ ਕਰ ਸਕਦੇ ਹੈ, ਠੀਕ ਹੈ ਜੀ। ਅੱਗੇ ਜੇ ਆਪਾਂ ਦੂਸਰੇ ਕਾਲਜਾਂ ਦੀ ਗੱਲ ਕਰੀਏ, ਅੱਗੇ ਕਾਲਜ ਹੈਗਾ ਜੀ ਮੀਰੀ ਪੀਰੀ ਖਾਲਸਾ ਕਾਲਜ, ਠੀਕ ਹੈ। ਮੀਰੀ ਪੀਰੀ ਖਾਲਸਾ ਕਾਲਜ, ਭਦੌੜ, ਬਰਨਾਲਾ। ਇੱਥੇ ਹੈਗੀ ਜੀ ਇੰਗਲਿਸ਼ ਦੀ ਇੱਕ ਵੈਕੈਂਸੀ ਹੈ, ਕਮਰਸ ਦੀ ਇੱਕ ਵੈਕੈਂਸੀ ਹੈ, ਕੰਪਿਊਟਰ ਸਾਇੰਸ ਦੀ ਇੱਕ ਵੈਕੈਂਸੀ ਹੈ, ਮੈਥ ਦੀ ਇੱਕ ਵੈਕੈਂਸੀ ਹੈ, ਠੀਕ ਹੈ। ਤਾਂ ਜਿਹੜੇ ਵੀ ਕੈਂਡੀਡੇਟ ਐਲੀਜੀਬਲ ਹੈ, ਇਹਦੇ ਲਈ ਅਪਲਾਈ ਕਰ ਸਕਦੇ ਆ। ਅਗਲਾ ਕਾਲਜ ਹੈ ਸੰਤ ਬਾਬਾ ਦਲੀਪ ਸਿੰਘ ਮੈਮੋਰੀਅਲ ਖਾਲਸਾ ਕਾਲਜ, ਡੁਮੇਲੀ, ਕਪੂਰਥਲਾ। ਇੱਥੇ ਇਕਨੋਮਿਕਸ ਦੀ ਇੱਕ ਵੈਕੈਂਸੀ ਹੈ, ਕਮਰਸ ਦੀ ਇੱਕ ਵੈਕੈਂਸੀ ਹੈ, ਫਿਜ਼ੀਕਲ ਐਜੂਕੇਸ਼ਨ ਦੀ ਇੱਕ ਵੈਕੈਂਸੀ ਹੈ ਤੇ ਹਿਸਟਰੀ ਦੀ ਇੱਕ ਵੈਕੈਂਸੀ ਹੈ, ਠੀਕ ਹੈ। ਤੁਸੀਂ ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈ ਜੀ, ਇੱਕ ਮਿੰਟ, ਅਗਲਾ ਕਾਲਜ ਹੈਗਾ ਸ਼ਹੀਦ ਬਾਬਾ ਜੀਵਨ ਸਿੰਘ ਖਾਲਸਾ ਕਾਲਜ, ਸਤਲਾਨੀ ਸਾਹਿਬ, ਅੰਮ੍ਰਿਤਸਰ। ਇੱਥੇ ਫਿਜ਼ਿਕਸ ਦੀ ਇੱਕ ਵੈਕੈਂਸੀ ਹੈ, ਕੈਮਿਸਟਰੀ ਦੀ ਇੱਕ ਵੈਕੈਂਸੀ ਹੈ, ਇੰਗਲਿਸ਼ ਦੀ ਇੱਕ ਵੈਕੈਂਸੀ ਹੈ ਤੇ ਅਸਿਸਟੈਂਟ ਲਾਇਬ੍ਰੇਰੀਅਨ ਦੀ ਇੱਕ ਵੈਕੈਂਸੀ ਹੈ, ਠੀਕ ਹੈ। ਤਾਂ ਤੁਸੀਂ ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕਦੇ ਹੋ। ਅਗਲੀ ਕਾਲਜ ਹੈਗਾ ਜੀ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਫॉर ਗਰਲਜ਼, ਅੱਕੜ, ਪਟਿਆਲਾ। ਇੱਥੇ ਫਿਜ਼ਿਕਸ ਦੀ ਇੱਕ ਵੈਕੈਂਸੀ ਹੈ ਤੇ ਸਿਰਫ ਫਿਜ਼ਿਕਸ ਵਾਲੇ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਆ। ਸ਼ਹੀਦ ਭਾਈ ਮਣੀ ਸਿੰਘ ਜੀ ਖਾਲਸਾ ਕਾਲਜ, ਲੌਂਗੋਵਾਲ, ਸੰਗਰੂਰ।
ਇੱਥੇ ਇੰਗਲਿਸ਼ ਦੀ ਇੱਕ ਵੈਕੈਂਸੀ ਹੈ, ਕਮਰਸ ਦੀ ਇੱਕ ਵੈਕੈਂਸੀ ਹੈ ਤੇ ਇੰਗਲਿਸ਼ ਤੇ ਕਮਰਸ ਵਾਲੇ ਸਟੂਡੈਂਟਸ ਅਪਲਾਈ ਕਰ ਸਕਦੇ ਆ। ਅਗਲਾ ਹੈਗਾ ਖਾਲਸਾ ਕਾਲਜ ਪਟਿਆਲਾ। ਇੱਥੇ ਕਮਰਸ ਦੀ ਇੱਕ ਵੈਕੈਂਸੀ ਹੈ ਜੀ, ਮੈਨੇਜਮੈਂਟ ਦੀ ਇੱਕ ਵੈਕੈਂਸੀ ਹੈ, ਕੰਪਿਊਟਰ ਸਾਇੰਸ ਦੀਆਂ ਚਾਰ ਵੈਕੈਂਸੀਜ਼ ਹੈ, ਜੀਓਗ੍ਰਾਫੀ ਦੀ ਇੱਕ ਵੈਕੈਂਸੀ ਹੈ, ਪੰਜਾਬੀ ਦੀ ਇੱਕ ਵੈਕੈਂਸੀ ਹੈ ਤੇ ਮਿਊਜ਼ਿਕ, ਨਹੀਂ ਸੌਰੀ, ਇੱਥੇ ਸਿਰਫ ਕਮਰਸ, ਮੈਨੇਜਮੈਂਟ, ਕੰਪਿਊਟਰ ਸਾਇੰਸ ਤੇ ਜੀਓਗ੍ਰਾਫੀ, ਇਹਨਾਂ ਚਾਰ ਸਬਜੈਕਟਸ ਦੀਆਂ ਵੈਕੈਂਸੀਜ਼ ਨੇ। ਅਗਲਾ ਕਾਲਜ ਹੈ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਸ਼੍ਰੀ ਅਨੰਦਪੁਰ ਸਾਹਿਬ। ਇੱਥੇ ਪੰਜਾਬੀ ਦੀ ਇੱਕ ਵੈਕੈਂਸੀ ਤੇ ਮਿਊਜ਼ਿਕ ਵੋਕਲ, ਇੱਥੇ ਸਿਰਫ ਪੰਜਾਬੀ ਤੇ ਮਿਊਜ਼ਿਕ ਵੋਕਲ ਵਾਲੇ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਆ। ਅਗਲਾ ਕਾਲਜ ਹੈਗਾ ਜੀ ਗੁਰੂ ਨਾਨਕ ਕਾਲਜ ਬੁਢਲਾਡਾ ਮਾਨਸਾ। ਇੱਥੇ ਜੀਓਗ੍ਰਾਫੀ ਦੀ ਇੱਕ ਵੈਕੈਂਸੀ ਹੈ, ਫਾਈਨ ਆਰਟਸ ਦੀ ਇੱਕ ਵੈਕੈਂਸੀ ਹੈ, ਜੀਓਲੋਜੀ ਦੀ ਇੱਕ ਵੈਕੈਂਸੀ ਹੈ, ਮੈਨੇਜਮੈਂਟ ਦੀਆਂ ਦੋ ਵੈਕੈਂਸੀਜ਼ ਹੈ ਜੀ, ਕੰਪਿਊਟਰ ਸਾਇੰਸ ਦੀਆਂ ਦੋ ਵੈਕੈਂਸੀਜ਼ ਹੈ ਤੇ ਮੈਥ ਦੀਆਂ ਦੋ ਵੈਕੈਂਸੀਜ਼ ਹੈ। ਠੀਕ ਹੈ, ਇੱਥੇ ਕਾਫੀ ਵੈਕੈਂਸੀ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ, ਤੁਸੀਂ ਅਪਲਾਈ ਕਰ ਸਕਦੇ ਹੋ। ਅਗਲਾ ਕਾਲਜ ਹੈ ਮਾਤਾ ਗੁਜਰੀ ਕਾਲਜ ਸ਼੍ਰੀ ਫਤਿਹਗੜ੍ਹ ਸਾਹਿਬ। ਇੱਥੇ ਐਗਰੀਕਲਚਰ ਦੀ ਇੱਕ ਵੈਕੈਂਸੀ ਹੈ, ਐਕਸਟੈਂਸ਼ਨ ਦੀ, ਕਮਰਸ ਦੀ ਇੱਕ ਵੈਕੈਂਸੀ ਹੈ, ਇੰਗਲਿਸ਼ ਦੀ ਇੱਕ ਵੈਕੈਂਸੀ ਹੈ ਜੀ, MBA marketing ਦੀ ਇੱਕ ਵੈਕੈਂਸੀ ਹੈ, ਡੈਰੀ ਸਾਇੰਸ ਇੱਕ ਵੈਕੈਂਸੀ ਹੈ, ਬੋਟਨੀ ਦੀ ਇੱਕ ਵੈਕੈਂਸੀ ਹੈ। ਠੀਕ ਹੈ, ਇਹਨਾਂ ਵੈਕੈਂਸੀਜ਼ ਲਈ ਅਪਲਾਈ ਕਰ ਸਕਦੇ ਹੋ। ਅਗਲੀ ਵੈਕੈਂਸੀਜ਼ ਹੈਗੀਆਂ ਜੀ ਦਸ਼ਮੇਸ਼ ਖਾਲਸਾ ਕਾਲਜ ਨਾਭਾ ਸਾਹਿਬ, ਜੀਰਕਪੁਰ, SAS ਨਗਰ। ਇੱਥੇ ਸਿਰਫ ਸੋਸ਼ਲ ਸਾਇੰਸ ਵਾਲੇ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਆ, ਕਿਉਂਕਿ ਸਿਰਫ ਸੋਸ਼ਲ ਸਾਇੰਸ ਦੀ ਇੱਕ ਵੈਕੈਂਸੀ ਹੈ। ਠੀਕ ਹੈ ਜੀ, ਇਹ ਸੀ ਸਾਡਾ ਅੱਜ ਦਾ ਅਪਡੇਟ। ਜਿਹਨੂੰ ਵੀ ਇਹ ਨੋਟੀਫਿਕੇਸ਼ਨ ਚਾਹੀਦਾ ਹੋਇਆ ਤਾਂ ਨੋਟੀਫਿਕੇਸ਼ਨ ਦਾ ਲਿੰਕ ਵੀ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ ਤੇ ਆਪ ਪੜ੍ਹ ਵੀ ਸਕਦੇ ਹੋ। ਠੀਕ ਹੈ ਜੀ, ਤੇ ਵੀਡੀਓ ਜਿਹੜੇ ਸਾਈਟ 'ਤੇ ਅਪਲਾਈ ਕਰਨਾ, ਉਹ ਸਾਈਟ ਦਾ ਲਿੰਕ ਵੀ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਠੀਕ ਹੈ, ਇਸ ਤੋਂ ਇਲਾਵਾ ਆਪਣੇ ਚੈਨਲ ਤੇ Pstet, ਠੀਕ ਹੈ ਜੀ, CTET, master cadre ਦੀ ਤਿਆਰੀ ਬਹੁਤ ਵਧੀਆ ਢੰਗ ਨਾਲ ਚੈਨਲ ਤੇ ਕਰਵਾਈ ਜਾਂਦੀ ਹੈ। ਉਹਦੀ ਪਲੇਲਿਸਟ ਦਾ ਲਿੰਕ ਵੀ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇਖਣ ਨੂੰ ਮਿਲ ਜਾਏਗਾ, ਉੱਥੋਂ ਜਾ ਕੇ ਤੁਸੀਂ ਜਿਹੜਾ ਉਹਨਾਂ ਵੀਡੀਓਜ਼ ਨੂੰ ਦੇਖ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਅਪਡੇਟ ਦੇ ਨਾਲ।